ਕਹਿੰਦੇ ਪੰਜ ਸਿੱਖ ਨਾਲ ਲਏ, ਛੇਵੇਂ ਆਪ ਸੀ ਤੇ ਚਾਲੇ ਪਾਤੇ ਦਿੱਲੀ ਵੱਲ ਨੂੰ ਅਨੰਦਪੁਰ ਸਾਹਿਬ ਤੋਂ। ਤੁਰਦੇ ਤੁਰਦੇ ਰੱਬ ਦੇ ਪਿਆਰਿਓ, ਇੱਕ ਸਿੱਖ ਸੀ, ਜਦੋਂ ਐਲਾਨ ਹੋਇਆ ਨਾ ਵੀ ਜਿੱਥੇ ਵੀ ਸਿੱਖਾਂ ਦਾ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਿਲਦਾ ਤੇ ਉਹਨੂੰ ਗ੍ਰਿਫਤਾਰ ਕਰਵਾਓ, ਸਾਨੂੰ ਜਿਹੜਾ ਦੱਸਾ ਦੱਸੇਗਾ ਤੇ ਅਸੀਂ ਉਹਨੂੰ ਇਨਾਮ ਦੇਵਾਂਗੇ, ਗੁਪਤ ਰੱਖਾਂਗੇ। ਤੇ ਕਹਿੰਦੇ ਇੱਕ ਆਜੜੀ ਸੀ ਬੱਕਰੀਆਂ ਚਾਰਨ ਵਾਲਾ ਆਗਰੇ ਦੀ ਧਰਤੀ ਤੇ, ਉਹਦੀ ਬੱਚੀ ਦੀ ਸ਼ਾਦੀ ਸੀ। ਉਹਨੇ ਲਾਲਚ ਦੇ ਵਿੱਚ, ਉਹਨੂੰ ਪਤਾ ਨਹੀਂ ਵੀ ਮੈਂ ਕਰ ਕੀ ਰਿਹਾ, ਅਰਦਾਸ ਕਰਦਾ, ਹੇ ਭਗਵਾਨ, ਹੇ ਅੱਲਾਹ ਤਾਲਾ ਖੁਦਾ, ਜੇ ਕਿਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮੇਰੇ ਕੋਲ ਆ ਜਾਣ, ਮੈਨੂੰ ਮਿਲ ਜਾਣ ਤੇ ਔਰੰਗਜ਼ੇਬ ਤੋਂ ਮੈਂ ਇਨਾਮ ਲੈ ਕੇ ਆਪਣੀ ਬੱਚੀ ਦੀ ਸ਼ਾਦੀ ਕਰ ਲਵਾਂ। ਆਖੋ ਸਤਨਾਮ।
ਵਾਹਿਗੁਰੂ ਜੀ।
ਤੇ ਕਹਿੰਦੇ ਵੀ ਉਹਨੇ ਅਰਦਾਸ ਕੀਤੀ ਤੇ ਵੇਖੋ ਗੁਰੂ ਤੇਗ ਬਹਾਦਰ ਪਾਤਸ਼ਾਹ ਕਿਵੇਂ ਜਾਂਦੇ ਉਹਦੇ ਕੋਲੇ। ਆਗਰੇ ਪਹੁੰਚੇ। ਅੱਜ ਉਹ ਰੱਬ ਦੇ ਪਿਆਰੋ ਗੁਰਦੁਆਰਾ ਸਾਹਿਬ ਮੌਜੂਦ ਹੈ ਆਗਰੇ ਦੀ ਧਰਤੀ ਤੇ। ਕਹਿੰਦੇ ਉਹ ਉੱਥੇ ਪਹੁੰਚ ਕੇ ਤੇ ਗੁਰੂ ਪਾਤਸ਼ਾਹ ਦੇ ਉਹਦੇ ਘਰ ਹੀ ਚਲੇ ਗਏ, ਕਿਉਂਕਿ ਉਹਦੀ ਅਰਦਾਸ ਸੀ। ਉਹਨੂੰ ਇਹ ਨਹੀਂ ਪਤਾ ਸੀ ਮੈਂ ਚੰਗਾ ਕਰ ਰਿਹਾ, ਮੈਂ ਮਾੜੀ ਅਰਦਾਸ ਕੀਤੀ ਹੈ, ਪਰ ਮੇਰੇ ਮਾਲਕ ਨੇ ਅਰਦਾਸ ਉਹਦੀ ਵੀ ਕਬੂਲ ਕੀਤੀ। ਜਦੋਂ ਅਰਦਾਸ ਕਬੂਲ ਹੋਈ ਤੇ ਉਹਨਾਂ ਨੇ ਦੁੱਧ ਗਰਮ ਕੀਤਾ, ਸਤਿਗੁਰੂ ਜੀ ਨੂੰ ਛਕਾਇਆ। ਪੰਜ ਸਿੰਘ ਸਨ। ਕਹਿੰਦੇ ਲੈ ਵੀ ਗੁਰਸਿੱਖਾ, ਤੇਰੀ ਅਰਦਾਸ ਸੀ, ਅਸੀਂ ਤੇਰੇ ਕਰਕੇ ਆਏ। ਕਹਿੰਦੇ ਤੂੰ ਅਰਦਾਸ ਕੀਤੀ ਸੀ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਮੈਂ ਗ੍ਰਿਫਤਾਰ ਕਰਾਵਾਂ, ਇਨਾਮ ਮੈਂ ਲਵਾਂ ਸਰਕਾਰ ਤੋਂ। ਲਿਆ ਸੱਦ, ਜਾ ਕੇ ਹਕੂਮਤ ਨੂੰ ਆਪਣੇ ਸ਼ਹਿਰ ਦੇ ਅੰਦਰ ਜਾ ਕੇ ਕਹਿ ਦੇ ਕਿ ਸਿੱਖਾਂ ਦਾ ਨੌਵਾਂ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮੇਰੇ ਘਰ ਬੈਠੇ। ਆਖੋ ਸਤਨਾਮ।
ਜੀ ਵਾਹਿਗੁਰੂ ਜੀ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜਿਹੜਾ ਤੂੰ ਇਨਾਮ ਨਾ ਉਹ ਤੂੰ ਲੈ ਲਈਂ, ਬੱਚੀ ਦੀ ਸ਼ਾਦੀ ਕਰੀਂ, ਆਪਣੀ ਗਰੀਬੀ ਕਰ ਲਈਂ, ਅਸੀਂ ਤਾਂ ਉਹਦੇ ਕੋਲੇ ਜਾਣਾ ਹੀ ਸੀ। ਕਹਿੰਦੇ ਸਿਪਾਹੀ ਆਏ, ਗ੍ਰਿਫਤਾਰੀ ਹੋਈ, ਦਿੱਲੀ ਪਹੁੰਚੇ। ਦਿੱਲੀ ਚਾਂਦਨੀ ਚੌਕ ਦੇ ਅੰਦਰ ਪਹਿਲਾਂ ਪੁੱਛਿਆ, ਕਹਿੰਦੇ ਤੇਗ ਬਹਾਦਰ, ਤੂੰ ਸਾਡਾ ਆਪਣਾ ਧਰਮ ਸਾਡਾ ਕਬੂਲ ਕਰ ਲੈ, ਆਪਣਾ ਧਰਮ ਛੱਡ ਦੇ। ਤੇ ਕਹਿੰਦੇ ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਜਿੱਥੇ ਮਰਜ਼ੀ ਜਾਇਓ।